ਨਾ ਤੁਸੀਂ ਤੇ ਪੋਲੇ ਜੇ ਮੂੰਹ ਨਾਲ ਕਹਿਤਾ ਵੀ ਆਪਣੀ ਮਰਜ਼ੀ ਕਰੋ ਹੁਣ। ਹੁਣ ਅਸੀਂ ਨਾ ਗਾਂਹ ਜੋਗੇ ਨਾ ਪਛਾਂ ਜੋਗੇ। ਕੁੜੀ ਨੂੰ ਚੂੜੀਆਂ ਵੀ ਚੜਾਤੀਆਂ ਤੁਹਾਡੇ ਸਾਹਮਣੇ ਹੈ।
ਚਾਹ ਦਾ ਘੁੱਟ ਨਹੀਂ ਪੀਤਾ।
ਬਥੇਰੀ ਚਾਹ ਪਿਆਲਤੀ ਤੁਸੀਂ ਮੈਨੂੰ, ਠੀਕ ਵਾ ਨਾ? ਆ ਜਿਹੜੀ ਏਡੀ ਵੱਡੀ ਟੈਨਸ਼ਨ ਦੇਤੀ ਆ ਨਾ, ਇਹ ਹੁਣ ਵੇਖਾਂ ਜਾ ਕੇ ਵੀ ਕਿੱਦਾਂ ਹੱਲ ਕਰਨਾ ਇਹਦਾ।
ਕਿੰਨੀਆਂ ਸੋਹਣੀਆਂ ਫੋਟੋਆਂ ਆਈਆਂ ਮੇਰੀਆਂ। ਆਹ ਫੋਟੋ ਬਹੁਤ ਸੋਹਣੀ ਆ।
ਅਮਨ, ਫੋਟੋਆਂ ਵੇਖਣ ਡਈ ਆ?
ਹਾਂਜੀ ਮੰਮੀ।
ਇਹਨਾਂ ਨੂੰ ਛੱਡ ਪਹਿਲਾਂ, ਇੱਧਰ ਫੜਾ ਮੈਨੂੰ। ਆ ਲੈ ਫੜ, ਜੈਕਟ ਪਾ ਆਪਣੀ, ਪਤਾ ਠੰਡ ਕਿੰਨੀ ਆ, ਮਰਨਾ ਹੀ ਓ।
ਲਿਆਓ।
ਚੂੜੀਆਂ ਦੇ ਚਾਅ ਚਾਅ ਵਿੱਚ ਹੋਰ ਨਾ ਹੋਵੇ ਬਿਮਾਰ ਹੋ ਕੇ ਬਹਿ ਜੇ।
ਆਪੇ ਤੇ ਮੰਮੀ ਕਹਿੰਦੇ ਹੀ ਰਹਿਣ ਦੇ ਅਜੇ ਨਾ ਪਾ।
ਪੁੱਤ ਮੈਂ ਤੇ ਇਹ ਕਹਿ ਫੋਟੋਆਂ ਸੋਹਣੀਆਂ ਆਉਣਗੀਆਂ। ਆ ਲੈ ਫੜ, ਪਾ ਇਹਨੂੰ। ਮੁੜ ਕੇ ਬਿਮਾਰ ਹੋ ਗਈ ਤੇ ਫੇਰ ਕਿੱਧਰ ਨੂੰ ਜਾਣਾ ਈ ਓ। ਮੇਰੀ ਗੱਲ ਸੁਣ।
ਹਾਂਜੀ।
ਫੋਟੋਆਂ ਪਾਤੀਆਂ ਮੁੰਡੇ ਵਾਲਿਆਂ ਨੂੰ?
ਹਾਂਜੀ ਮੰਮੀ, ਪਾਤੀਆਂ ਸੀ।
ਅੱਛਾ ਅੱਛਾ, ਚੱਲ ਵਧੀਆ ਕੀਤਾ ਈ ਓ।
ਸੋਹਣੀਆਂ ਨਾ ਮੰਮੀ ਫੋਟੋਆਂ?
ਫੋਟੋਆਂ ਤਾਂ ਬੜੀਆਂ ਸੋਹਣੀਆਂ ਆਈਆਂ ਵਾ। ਹੈ ਵੇਖਾਂ ਕਿੱਡੀ ਸੋਹਣੀ ਲੱਗਣ ਡਈ ਮੇਰੀ ਧੀ। ਮੈਂ ਤੇ ਕਹਿੰਦੀ ਕਿਤੇ ਨਜ਼ਰ ਹੀ ਨਾ ਲੱਗ ਜੇ ਮੇਰੀ ਧੀ ਨੂੰ।
ਉਹ ਮੰਮੀ, ਕਿਤੇ ਨਹੀਂ ਨਜ਼ਰ ਲੱਗਦੀ।
ਨਹੀਂ ਪੁੱਤ, ਨਜ਼ਰਾਂ ਬਥੇਰੀਆਂ ਹੁੰਦੀਆਂ ਈ ਓ, ਲੱਗ ਜਾਂਦੀਆਂ ਹੁੰਦੀਆਂ ਵਾ। ਏਦਾਂ ਕਰਨੀ ਆ, ਨਵ ਨੂੰ ਆਵਾਜ਼ ਮਾਰਨੀ ਆ ਤੇ ਉਹਨੂੰ ਕਹਿਨੀ ਆ ਵੀ ਮਿਰਚਾਂ ਲੈ ਕੇ ਆ ਤੇ ਮੈਂ ਵਾਰਾਂ ਆਪਣੀ ਧੀ ਤੋਂ।
ਮੰਮੀ ਰਹਿਣ ਦੋ, ਐਵੇਂ ਵਹਿਮ ਵੂਮ ਹੁੰਦੇ ਆ, ਨਜ਼ਰ ਲੱਗ ਜਾਣੀ।
ਨਹੀਂ ਵਹਿਮ ਨਹੀਂ ਹੁੰਦੇ, ਸੱਚੀਆਂ ਗੱਲਾਂ ਵਾ, ਸਿਆਣਿਆਂ ਬਣਾਈਆਂ ਵਾ, ਕੁਛ ਸੋਚ ਕੇ ਬਣਾਈਆਂ, ਠੀਕ ਆ ਨਾ? ਵਹਿਮ ਨੀ ਗੇ ਹੁੰਦੇ। ਤੁਹਾਨੂੰ ਨੀ ਗਾੜਲੀ ਪੀੜ੍ਹੀ ਨੂੰ ਪਤਾ ਲੱਗਦਾ ਵੀ ਵਹਿਮ ਆ ਕਿ ਕੀ ਆ।
ਠੀਕ ਹੈ, ਜੋ ਤੁਹਾਨੂੰ ਚੰਗਾ ਲੱਗਦਾ ਕਰ ਲਓ।
ਆਹ ਮੈਂ ਮਾਰਨੀ ਆਵਾਜ਼ ਤੇਰੀ ਭਾਬੀ ਨੂੰ। ਨਵ।
ਹਾਏ ਹਾਏ, ਹੁਣ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਵਾ। ਇੱਕ ਤੇ ਇਹ ਨਹੀਂ ਮਾਵਾਂ ਧੀਆਂ ਟਿਕਣ ਦਿੰਦੀਆਂ। ਅਸੀਂ ਭਲਾ ਦੱਸ ਕਿਹੜੀਆਂ ਵਿਹਲੀਆਂ ਵਾ, ਕਿੰਨੇ ਕੰਮ ਕਰਨ ਵਾਲੇ ਨੇ ਸਾਡੇ।
ਨਵ, ਨੀ ਕਿੱਥੇ ਰਹਿ ਗਈ ਆ?
ਆਹ ਵੇਖੋ ਆ ਗਈ ਆ। ਹਾਂਜੀ।
ਲੈ ਦੱਸ, ਤੂੰ ਕਿੱਥੇ ਵੜੀ ਸੀਗੀ?
ਮੰਮੀ ਕੰਮ ਕੁਮ ਦੇ ਆ ਕਰਨ, ਠੰਡ ਇੰਨੀ ਆ, ਦੱਸੋ ਕੀ ਕਹਿਣਾ ਹੁਣ ਤੁਸੀਂ?
ਠੰਡ ਤੇ ਬੜੀ ਆ ਪੁੱਤ, ਕੋਟੀਆਂ ਕਾਟੀਆਂ ਚੰਗੀ ਤਰ੍ਹਾਂ ਪਾ ਲਓ।
ਅਸੀਂ ਤੇ ਪਾਈਆਂ ਵਾ, ਇਹਨੂੰ ਵੀ ਕੁਛ ਪਵਾ ਪੂ ਦੋ। ਇਹਨੇ ਠੰਡ ਲਵਾ ਲੈਣੀ ਚਾਅ ਦੇ ਵਿੱਚ।
ਆਣ ਕੇ ਹੁਣ ਪਵਾਈ ਹੋਵੇ। ਆਹੋ, ਨਹੀਂ ਹੁਣ ਤੇ ਜੈਕਟ ਪਵਾਈ ਆ, ਮੈਂ ਏਦਾਂ ਹੀ ਬੈਠੀ ਸੀ।
ਵਾਲ ਵੂਲ ਆਪਣੇ ਬੰਨ ਲਾ, ਰਬੜ ਬੈਂਡ ਪਾ ਕੇ ਤੇ ਟੋਪੀ ਟੂਪੀ ਪਾ ਤੇ ਇੱਥੇ ਰਜਾਈ 'ਚ ਬਹਿ। ਮੁੜ ਕੇ ਸਾਰੇ ਵਿਆਹ 'ਚ ਮੰਮੀ ਸ਼ੂ ਸ਼ੂ ਕਰਦੀ ਫਿਰ ਚੰਗੀ ਲੱਗੇਗੀ?
ਸਹੀ ਗੱਲ ਵਾ। ਉਹ ਤੇ ਮੈਂ ਇਹਨੂੰ ਕਹਿਣ ਡਈ ਆ।
ਪਾ ਲੈਣੀ ਆ ਮੰਮੀ, ਰੁਕ
ਵੇ
ਚਾਅ ਬੜਾ ਵਾ, ਚਾਅ ਬੜਾ ਇਹਨੂੰ, ਤਾਂ ਹੀ ਤੇ ਡਈ
ਜਾ।
ਚਾਅ ਹੀ ਨਿਰਾ ਪੂਰਾ ਥੋੜੀ ਵੇਖੀ ਜਾਣਾ,
ਆ।
ਚਾਅ ਹੀ ਹੁੰਦਾ ਮੰਮੀ।
ਠੰਡ ਵੀ ਵੇਖਣੀ ਆ ਨਾ।
ਆਹੋ, ਠੰਡ ਤੇ ਹੈ ਹੀ। ਮੇਰੀ ਗੱਲ ਸੁਣ ਪੁੱਤ, ਮੈਂ ਕਿਹਾ ਸੋਹਣੀ ਇੰਨੀ ਲੱਗਣ ਡਈ, ਕਿਤੇ ਨਜ਼ਰ ਹੀ ਨਾ ਲੱਗ ਜੇ, ਤੇ ਜਾ ਮੇਰੀ ਧੀ ਮਿਰਚਾਂ ਲੈ ਕੇ ਆ।
ਸਹੀ ਗੱਲ ਆ ਮੰਮੀ ਤੁਹਾਡੀ। ਸਗੋਂ ਜਦੋਂ ਤਿਆਰ ਹੋਈ ਸੀ ਨਾ, ਮੈਂ ਤੇ ਉਦੋਂ ਵੀ ਤੁਹਾਨੂੰ ਕਹਿਣਾ ਸੀ, ਮੈਂ ਕਿਹਾ ਨਹੀਂ, ਮੈਂ ਕਿਹਾ ਕਿਤੇ ਤੁਸੀਂ ਗੁੱਸਾ ਹੀ ਨਾ ਕਰ ਲਓ।
ਲੈ ਦੱਸ, ਸ਼ਦੈਣ ਵਾ ਮੈਂ ਗੁੱਸਾ ਕਰੂੰਗੀ? ਇੰਨਾ ਸੋਚਨੀ ਆਪਣੀ ਨਨਾਣ ਦਾ ਤੂੰ, ਤੇ ਮੈਂ ਕਿਉਂ ਗੁੱਸਾ ਕਰੂੰਗੀ? ਹੈ ਤੇਰੇ ਵਰਗੀਆਂ ਭਾਬੀਆਂ ਤਾਂ ਰੱਬ ਘਰ ਘਰ ਦੇਵੇ ਸਾਰਿਆਂ ਨੂੰ।
ਤੇ ਚਲੋ ਮੰਮੀ, ਹੁਣ ਇਹਨੂੰ ਨਾ ਬਿਸਤਰਾ ਬੁਸਤਰਾ ਸੁੱਟ ਦੋ ਤੇ ਇਹਦੇ ਵਿੱਚ ਬੈਠੇ, ਮੈਂ ਲੈ ਕੇ ਆਉਣੀ ਆ ਮਿਰਚਾਂ।
ਜਾ ਤੂੰ ਲੈ ਕੇ ਆ ਪਹਿਲਾਂ। ਵੇਖਿਆ ਹੀ ਕਿੰਨਾ ਕਰਦੀ ਤੇਰੀ ਭਾਬੀ, ਹੈ? ਤੂੰ ਐਵੇਂ ਸਣੂ ਸਣੂ ਕਰਦੀ ਰਹਿੰਦੀ ਹੁੰਦੀ ਸੀਗੀ।
ਮੰਮੀ ਉਦਾਂ ਕਿਸੇ ਕਿਸੇ ਟਾਈਮ ਏਦਾਂ ਕਰਦੀ ਤਾਂ ਮੈਂ ਕਹਿੰਨੀ, ਹੋਰ ਮੈਨੂੰ ਕੀ ਇਹਦੇ ਤੋਂ।
ਚੱਲ ਕੋਈ ਨਹੀਂ, ਫਿਰ ਵੀ ਭਰਜਾਈ ਆ ਤੇਰੀ। ਲੈ ਵਿਖਾਲ ਫੋਟੋਆਂ ਹੋਰ।
ਇੱਥੇ ਤੇ ਸਾਰੀਆਂ ਹਰੀਆਂ ਜਿਹੀਆਂ ਹੀ ਆ, ਸੁੱਕੀਆਂ ਪਤਾ ਨਹੀਂ ਹੈਗੀਆਂ ਕਿ ਨਹੀਂ। ਮੰਮੀ ਨੂੰ ਪੁੱਛਦੀ ਆ। ਮੰਮੀ, ਲਾਲ ਮਿਰਚਾਂ ਕਿੱਥੇ ਆ ਸੁੱਕੀਆਂ?
ਹਾਂਜੀ। ਹਾਂ, ਸਲੈਬ ਦੇ ਥੱਲੇ ਪਈਆਂ ਈ ਓ।
ਠੀਕ ਆ।
ਆ ਲਓ ਜੀ, ਚਾਹ ਪੀ ਲਓ।
ਲੈ ਭਰਜਾਈ ਤੇਰੀ ਚਾਹ ਲੈ ਆਈ ਓ। ਹੈਂ?
ਮੈਂ ਠੰਡ ਨਾ ਲੱਗ ਜੇ ਕੁੜੀ ਨੂੰ।
ਲੈ ਵੇਖਿਆ ਹੀ
ਚੱਲ ਸ਼ੁਕਰ ਹੈ ਭਾਬੀ ਜੀ ਚਾਹ ਲਿਆਏ ਤੁਸੀਂ ਬਣਾ ਕੇ।
ਜਿੱਦਾਂ ਦੀਆਂ ਤੇਰੀਆਂ ਭਾਬੀਆਂ ਵਾ, ਹੈ ਕੋਈ ਇਦਾਂ ਦੀ? ਵੇਖ ਲਾ, ਉਹਨੂੰ ਵੱਖਰਾ ਫਿਕਰ ਵਾ ਤੇ ਇਹਨੂੰ ਵੱਖਰਾ ਫਿਕਰ ਵਾ। ਕਿੱਦਾਂ ਚਾਹ ਲਿਆਈ ਤੇਰੇ ਵਾਸਤੇ ਬਣਾ ਕੇ, ਨਨਾਣ ਮੇਰੀ ਠਰ ਨਾ ਜਾਵੇ ਕਿਤੇ।
ਮੰਮੀ, ਇਹਨਾਂ ਨੂੰ ਤੇ ਭਾਬੀਆਂ ਕਹਿੰਦੇ ਆ।
ਸਹੀ ਗੱਲ ਆ ਪੁੱਤ, ਵੇਖ ਲਾ ਤੂੰ ਇਹਨਾਂ ਨਾਲ ਲੜਦੀ ਹੁੰਦੀ ਸੀਗੀ, ਹੈ? ਤੇ ਹੁਣ ਵੇਖ ਲਾ ਉਹ ਤੇਰੇ ਸਾਰੇ ਚਾਅ ਮਲਹਾਰ ਕਰਨ ਡੀਆਂ ਵਾ ਨਾ।
ਚੱਲ ਮੰਮੀ, ਇਹਨੂੰ ਕੰਬਲ ਕੁੰਬਲ ਦੇਣਾ ਸੀ ਕੋਈ ਤੇ ਵਿੱਚ ਕੰਬਲ 'ਚ ਬਹਿ ਜਾਂਦੀ ਸਗੋਂ।
ਕੋਈ ਨੀ ਪੁੱਤ, ਦਿੰਨੀ ਆ, ਚਾਹ ਪੀ ਲੈਂਦੀ ਆ ਨਾ, ਨਾਲੇ ਨਵ ਨੂੰ ਮੈਂ ਕਿਹਾ ਮਿਰਚਾਂ ਲਿਆ, ਮਿਰਚਾਂ ਮਾਰੀਏ ਇੱਥੋਂ।
ਠੀਕ
ਬਹਿ ਜਾਣੀ ਮੈਂ ਭਾਬੀ ਜੀ, ਕੋਈ ਨਹੀਂ, ਅਜੇ ਮੈਂ ਤਿਆਰ ਹੋਈ ਨੀ, ਮੈਂ ਆਪੇ ਨਹੀਂ ਬਹਿਣ ਡਈ।
ਠੀਕ ਆ, ਕੋਈ ਨੀ, ਮੈਂ ਬਾਕੀਆਂ ਨੂੰ ਵੀ ਚਾਹ ਪੁੱਛਾਂ।
ਉਹਨੂੰ ਚਾਅ ਹੀ ਬੜਾ ਵਾ, ਤਾਂ ਕਰਕੇ ਡਈ ਆ ਵੀ ਮੇਰਾ ਮੇਕਅਪ ਨਾ ਖਰਾਬ ਹੋ ਜਾਏ ਕਿਤੇ।
ਨਹੀਂ ਮੇਕਅਪ ਖਰਾਬ ਹੁੰਦਾ, ਬਹਿ ਜਾ ਕੰਬਲ 'ਚ, ਮਰੇਂਗੀ ਮੁੜ ਕੇ।
ਬੈਣੀ ਮੈਂ ਕੱਪੜੇ ਚੇਂਜ ਕਰਕੇ ਬਹਿ ਜਾਣੀ।
ਨਵ ਨੂੰ ਵੀ ਦੇ ਦੇ ਚਾਹ ਤੇ ਤੂੰ ਵੀ ਪੀ ਲਾ।
ਹਾਂ, ਮੈਂ ਦੇ ਆਉਣੀ ਮੈਂ ਉਹਨਾਂ ਨੂੰ।
ਵੇਖਿਆ ਹੀ ਪੁੱਤ, ਜਿੱਦਾਂ ਮਰਜ਼ੀ ਆ ਨਾ, ਫਿਰ ਵੀ ਉਹਨਾਂ ਨੂੰ ਪਤਾ ਵੀ ਸਾਡੀ ਨਨਾਣ ਹੁਣ ਪੁਰਾਣੀ ਹੋ ਗਈ ਆ, ਹੈ ਆਪਣੇ ਘਰ ਚਲ ਜਾਣਾ ਵਾ।
ਹੈ ਤੇ ਮੰਮੀ ਇਹ ਚੰਗੀ ਏਦਾਂ ਸੋਚਦੀ ਹੈ ਮੇਰੇ ਬਾਰੇ, ਅਸੀਂ ਐਵੇਂ ਇਹਨੂੰ ਗੱਲਾਂ ਕਰਦੀਆਂ ਰਹਿੰਦੀਆਂ।
ਸਹੀ ਗੱਲ ਆ ਪੁੱਤ।
ਆ ਲਓ ਮੰਮੀ।
ਲਿਆ ਪੁੱਤ, ਆ ਲੈ ਫੜ, ਚਾਹ ਪੀ ਲਈ ਆ ਤੂੰ?
ਨਹੀਂ, ਹਲੇ ਮੈਂ ਪੀਣੀ ਹੈ।
ਅੱਛਾ, ਪੀ ਲਾ ਚਾਹ, ਚਾਹ ਪੀ ਕੇ ਤੇ ਨਿੱਘ ਜਿਹਾ ਲੱਗ ਜਾਂਦਾ ਵਾ, ਠੰਡ ਪਤਾ ਕਿੰਨੀ ਆ।
ਕੋਈ ਨਹੀਂ, ਪੀ ਲੈਂਦੇ। ਫਿਰ ਤੁਸੀਂ ਮੈਨੂੰ ਕਹਿਣ ਲੱਗ ਪਏ ਕਿ ਮਿਰਚਾਂ ਲੈ ਕੇ ਆ ਤੇ ਮੈਂ ਫਿਰ ਇਹ ਲੈਣ ਲੱਗ ਪਈ। ਜੇ ਮੈਂ ਚਾਹ ਪੀਣ ਲੱਗ ਪੈਂਦੀ ਨਾ, ਫਿਰ ਕਿੰਨਾ ਟਾਈਮ ਲੱਗ ਜਾਣਾ ਸੀ। ਮੈਂ ਚਲੋ ਬਾਅਦ ਵਿੱਚ ਪੀਣੀ ਆ ਬਹਿ ਕੇ ਹੁਣ।
ਚੱਲ ਕੋਈ ਨੀ, ਚੱਲ ਪੀ ਲਈ ਹੁਣ ਚੰਗਾ।
ਆਹ ਤੇ ਉਦਾਂ ਹੀ ਮੰਮੀ ਕਰੀ ਜਾਣ ਡਈ।
ਤੂੰ ਚੁੱਪ ਕਰਕੇ ਬਹਿ ਨੀ, ਤੈਨੂੰ ਕੁਛ ਨੀ ਪਤਾ।
ਲੈ ਪੁੱਤ, ਅੱਗ ਬਾਲ ਕੇ ਤੇ ਚੁੱਲ੍ਹੇ ਸੁੱਟ ਦੇ ਹੁਣ।
ਮੰਮੀ, ਹੁਣ ਕਿੱਥੇ ਅੱਗ ਬਾਲਾਂਗੀ ਮੈਂ? ਗੈਸ ਤੇ ਰੱਖ ਦਿੰਨੀ ਆ।
ਆਹੋ, ਰੱਖ ਦੇ ਗੈਸ ਤੇ, ਤੇ ਸਾਰਾ ਟੱਬਰ ਖੰਘ ਖੰਘ ਮਰ ਜੇ ਮੁੜ ਕੇ। ਹੈਂ, ਪਤਾ ਨੀ ਗਾ ਲੱਗਦਾ ਤੈਨੂੰ ਕੁਛ ਵੀ।
ਚਲੋ।
ਸਾਰਿਆਂ ਦੇ ਸਿਰ ਨੂੰ ਚੜ ਜਾਣੀਆਂ ਈ ਓ।
ਠੀਕ।
ਆ ਚੱਲ ਆਹ ਵੀ ਲੈ ਜਾ ਭਾਂਡੇ। ਪੁੱਤੇ, ਵਾਰਨੀਆਂ ਜ਼ਰੂਰੀ ਹੁੰਦੀਆਂ ਵਾ, ਠੀਕ ਵਾ ਨਾ? ਨਜ਼ਰ ਲੱਥ ਜਾਂਦੀ ਆ। ਤੇ ਨਾਲੇ ਜਿੰਨੀ ਸੋਹਣੀ ਤੂੰ ਲੱਗਣ ਡਈ ਆ ਨਾ, ਨਜ਼ਰ ਪੱਕਾ ਲੱਗੀ ਹੋਣੀ ਤੈਨੂੰ, ਠੀਕ ਆ ਨਾ?
ਠੀਕ ਆ ਮੰਮੀ।
ਹੁਣ ਏਦਾਂ ਕਰ, ਟੋਪੀ ਟਾਪੀ ਪਾ ਸਿਰ ਤੇ, ਤੇ ਕੰਬਲ ਲਿਆ ਕੇ ਦਿੰਨੀ ਆ ਤੇ ਆਰਾਮ ਨਾਲ ਵੜ ਕੇ ਬਹਿ ਜਾ ਵਿੱਚ।
ਲਿਆ ਦੋ ਮੰਮੀ, ਪਹਿਲਾਂ ਮੈਂ ਕੱਪੜੇ ਚੇਂਜ ਕਰਨੀ ਆ।
ਆਹੋ। ਚੱਲ ਠੀਕ ਆ, ਲਿਆਉਣੀ ਆ ਫਿਰ ਮੈਂ, ਚੰਗਾ।
ਲਿਆ ਦੋ ਮੰਮੀ ਫਿਰ।
ਬੱਲੇ ਬੱਲੇ, ਜਿਹੜੇ ਹਿਸਾਬ ਨਾਲ ਮੀਂਹ ਪਿਆ ਰਾਤ, ਮੈਂ ਕਹਿੰਦੀ ਕਿ ਹੁਣ ਧੁੱਪ ਹੀ ਨਹੀਂ ਲੱਗਣੀ ਹੈਗੀ, ਪਰ ਨਹੀਂ, ਫੇਰ ਵੀ ਰੱਬ ਨੇ ਧੁੱਪ ਲਾਤੀ ਆ। ਨਾਲੇ ਕੱਲ ਨੂੰ ਲੋਹੜੀ ਆ ਤੇ ਲੋਹੜੀ ਤੋਂ ਬਾਅਦ ਚ ਤਾਂ ਅੱਗੇ ਧੁੱਪਾਂ ਲੱਗਣ ਡੈ ਪੈਂਦੀਆਂ ਨੇ। ਤੇ ਪਹਿਲਿਆਂ ਜ਼ਮਾਨਿਆਂ 'ਚ ਕੱਚੇ ਕੋਠੇ ਹੋਣੇ, ਕਿਤੇ ਆਹ ਚੋਣੇ ਆਹ ਚੋਣੇ। ਹੁਣ ਇੱਕ ਪਾਸੇ ਮੀਂਹ ਪੈ ਜਾਂਦਾ, ਇੱਕ ਪਾਸੇ ਲੱਗਦਾ ਹੀ ਨਹੀਂ ਕਿ ਮੀਂਹ ਪਿਆ ਹੁੰਦਾ। ਚਲੋ ਇਹ ਵੀ ਰੱਬ ਦੇ ਹੀ ਰੰਗ ਨੇ। ਜੇ ਪਹਿਲੇ ਸਮੇਂ ਹੀ ਉਹਨਾਂ ਟਾਈਮਾਂ ਨਾਲ ਉਹ ਟਾਈਮ ਵਧੀਆ ਲੰਘ ਗਿਆ। ਚਲੋ ਮਾਲਕ ਨੇ ਹੁਣ ਤਾਂ ਸਾਰਿਆਂ ਦੀ ਬੜੀ ਸੁਣੀ ਆ, ਕਿਸੇ ਦੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੱਚੇ ਕੋਠੇ ਹੈ ਹੀ ਨਹੀਂ ਗੇ।
ਉਹ ਕਿੱਥੇ ਗਈ ਆ ਭਾਗਵਾਨੇ?
ਇਹ ਆ ਜਾਓ, ਮੈਂ ਕੋਠੇ ਤੇ ਜੇ।
ਉੱਤੇ ਆ?
ਆਹੋ ਆਹੋ।
ਚਲ ਆ ਗਿਆ ਈ ਫਿਰ ਮੈਂ। ਧੁੱਪ ਨਹੀਂ ਸੇਕਣ ਉੱਤੇ?
ਆਹੋ, ਮੈਂ ਵੀ ਸੋਚਿਆ ਕਿ ਥੱਲੇ ਤਾਂ ਹੁਣ ਠੰਡ ਬੜੀ ਲੱਗਣ ਡਈ ਆ ਤੇ ਚੱਲ ਘੜੀ ਕੁ ਕੋਠੇ ਤੇ ਧੁੱਪ ਸੇਕ ਆਉਂਦੀ ਆ।
ਮੈਂ ਥੱਲੇ ਲੱਭੀ ਜਾਣ ਡਿਆ ਤੈਨੂੰ ਤੇ ਤੂੰ ਇੱਥੇ ਉੱਤੇ ਆਣ ਕੇ।
ਆ ਧੁੱਪ ਲੱਗੀ ਤੇ ਇਹਦੇ ਕਰਕੇ ਮੈਂ ਵੀ ਉੱਤੇ ਆ ਗਈ ਆ, ਥੱਲੇ ਬੈਠੀ ਨਾ ਠੰਡ ਲੱਗਣ ਡਈ।
ਮੈਂ ਕਹਿਣ ਡਿਆ ਹਾਂ, ਮੈਂ ਕਿਹਾ ਕੱਲ ਨੂੰ ਲੋਹੜੀ ਆ।
ਆਹੋ।
ਤੇ ਕੁੜੀ ਨੂੰ ਆਂਦੇ ਹਾਂ ਵੀ ਚੱਲ ਉਹਨੂੰ ਵੀ ਲੈ ਆ ਨਾਲ, ਰੋਜ਼ ਨੂੰ ਵੀ ਤੇ ਪ੍ਰਾਹੁਣੇ ਨੂੰ ਵੀ ਨਾਲ ਲੈ, ਤੇ ਚੱਲ ਆ ਜਾਓ ਇੱਥੇ ਘੜੀ ਰੌਣਕ ਮੇਲਾ ਕਰਾਂਗੇ।
ਉਹਨਾਂ ਦੇ ਹੁਣ ਘਰ ਵਿਆਹ ਵਾ, ਹੁਣ ਨਾ ਤੁਸੀਂ ਕਹੋ। ਕੋਈ ਗੱਲ ਨਹੀਂ, ਲੋਹੜੀ ਦਾ ਮੈਨੂੰ ਚੇਤਾ ਵਾ, ਵਿਆਹ ਉਹਨਾਂ ਦਾ ਲੰਘਦਾ ਤਾਂ ਆਪਾਂ ਲੋਹੜੀ ਦੇਵਾਂਗੇ ਜਾ ਕੇ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਮੈਂ ਨਾ ਚੱਲ ਇੱਥੇ ਅਸੀਂ ਕਿਤੇ ਭੁੱਗਾ ਭੱਗਾ ਲਾਉਂਦੇ ਇਕੱਠੇ ਹੋ ਕੇ।
ਉਹ ਚੱਲ ਕੋਈ ਨਹੀਂ, ਅਸੀਂ ਐਤਕਾਂ ਆਪੇ ਹੀ ਲਾ ਲਾਂਗੇ।
ਦੋਵੇਂ ਜਾਣੇ?
ਹੋਰ ਸਾਨੂੰ ਦੋਵਾਂ ਨੂੰ ਕੀ, ਬਹੁਤੀ ਗੱਲ ਤਾਂ ਆਂਢ ਗੁਆਂਢ ਸੱਦ ਲਾਂਗੇ ਚਾਚੇ ਤਾਏ।
ਉਹਦਾ ਮੈਂ ਕਈ ਵਾਰੀ ਸੋਚਦਾ ਵਾਂ ਵੀ ਚੱਲ ਜੇ ਕਿਤੇ ਸਾਡਾ ਵੀ ਕੋਈ ਮੁੰਡਾ ਹੁੰਦਾ, ਗਾੜੀ ਸਾਡੀ ਨੂੰਹ ਹੁੰਦੀ ਹਨਾ, ਪੋਤੀਆਂ ਪੋਤੇ ਹੁੰਦੇ, ਕਿੰਨੀ ਰੌਣਕ ਹੋਣੀ ਸੀ।
ਹਾਂ। ਉਹ ਤਾਂ ਰੱਬ ਦੇ ਹੱਥ ਵੱਸ ਆ, ਸਾਡਾ ਕਿਹੜਾ ਜੀ ਨਹੀਂ ਕਰਦਾ।
ਰੱਬ ਵੀ ਬਸ ਨਾ ਆਪਣੀਆਂ ਮਰਜ਼ੀਆਂ ਕਰਦਾ ਹੀ ਉਹ, ਇਹਦੇ ਅੱਗੇ ਜ਼ੋਰ ਵੀ ਨਹੀਂ ਨਾ ਕਿਸੇ ਦਾ, ਕਰੇ ਬੰਦਾ ਕੀ ਕਰੇ।
ਸੋਚਦੀ ਤੇ ਮੈਂ ਵੀ ਬਥੇਰਾ ਵਾਂ, ਪਰ ਫੇਰ ਮੈਂ ਨਹੀਂ, ਚਲੋ ਇੰਨਾ ਬੜਾ ਧੀ ਹੈਗੀ ਆ, ਜੇ ਧੀ ਵੀ ਨਾ ਹੁੰਦੀ ਤੇ ਫੇਰ ਕੀ ਕਰਨਾ ਸੀ ਆਪਾਂ?
ਓਏ ਆਹੋ, ਇਹ ਵੀ ਤਾਂ ਉਹਨੇ ਹੀ ਦਿੱਤੀ ਆ।
ਹੋਰ ਇਹ ਵੀ ਰੱਬ ਦੀ ਦਾਤ ਆ, ਧੀਆਂ 'ਚ ਤੇ ਪੁੱਤਾਂ 'ਚ ਹੁਣ ਕੋਈ ਫਰਕ ਨਹੀਂ ਰੱਖਦਾ।
ਚਲੋ। ਹੋਰ ਉਹਦਾ ਹੀ ਰੰਗ ਵਾ, ਜੋ ਉਹਦੇ ਕਰੀ ਜਾਂਦਾ ਵਾ ਸਹੀ ਆ।
ਮੈਂ ਸੋਚਣ ਡਈ ਇੱਧਰ ਆਈ ਤੇ ਪੈਲੀਆਂ ਵੱਲ ਵੇਖਿਆ ਤੇ ਕਿੱਦਾਂ ਪੈਲੀਆਂ 'ਚ ਪਾਣੀ ਖਲੋਤਾ ਅੱਜ।
ਮੀਂਹ ਬੜਾ ਪਿਆ ਸੀ ਰਾਤ।
ਆਹੋ, ਇਹ ਵੀ ਚੰਗਾ ਤੁਸੀਂ ਰਾਤੀ ਪੱਠੇ ਵੱਢ ਲਏ।
ਨਾਲੇ ਹੁਣ ਧੁੱਪ ਲੱਗ ਗਈ ਆ ਨਾ, ਹੈ ਵਧੀਆ ਹੀ ਉਦਾਂ। ਰਾਤ ਨੂੰ ਮੀਂਹ ਪੈ ਜੇ, ਦਿਨੇ ਧੁੱਪ ਲੱਗ ਜੇ, ਸੋਨੇ ਤੇ ਸੁਹਾਗਾ ਹੀ।
ਮੈਂ ਨਹੀਂ ਏਦਾਂ ਸਮਝਦੀ, ਮੈਂ ਕਿਹਾ ਜਿਹੜੇ ਹਿਸਾਬ ਨਾਲ ਮੀਂਹ ਪੈਣ ਡਿਆ, ਉਹ ਝੜੀ ਲੱਗ ਜਾਣੀ।
ਕੰਮ ਕਾਰ ਕਰ ਲਈ ਉਹ ਕੋਠੇ ਤੇ ਆ ਕੇ ਖਲੋ ਗਈ?
ਸਾਰਾ ਕੰਮ ਕਰਕੇ ਤੇ ਆਈ, ਤੇ ਤੁਸੀਂ ਵੀ ਇੱਕ ਕੰਮ ਮੇਰੇ ਨਾਲ ਕਰਾਓ, ਮੈਂ ਇਕੱਲੀ ਆ ਹੁਣ।
ਹੂੰ।
ਕਿਸੇ ਦਿਨ ਮੇਰੇ ਨਾਲ ਰਸੋਈ ਸਾਫ਼ ਕਰਾਓ, ਜੇ ਹੈਗਾ ਟਾਈਮ ਤਾਂ ਅੱਜ ਹੀ ਕਰਾ ਦਿਓ।
ਅੱਜ ਹੀ ਕਰ ਲੈ, ਕੱਲ ਨੂੰ ਤਾਂ ਲੋਹੜੀ ਆ।
ਹਾਂ।
ਨਾਲੇ ਕੀ ਬਣਾਉਣਾ ਕੱਲ ਨੂੰ?
ਕੱਲ ਨੂੰ ਮਿੱਠੇ ਚੌਲ ਬਣਾ ਲਾਂਗੇ, ਪਕੌੜੇ ਕੱਢ ਲਾਂਗੇ, ਬਾਕੀ ਜਿਹੜੀ ਚੀਜ਼ ਨੂੰ ਤੁਹਾਡਾ ਜੀ ਕਰਦਾ ਉਹ ਦੱਸ ਦਿਓ।
ਰਾਤ ਨੂੰ ਮਾਂਹ ਭਿਓ ਦੀ।
ਹਾਂ।
ਸਵੇਰੇ ਨਾ ਭੱਲੇ ਬਣਾਵਾਂਗੇ, ਦਹੀਂ ਚ ਪਾਵਾਂਗੇ।
ਬੜੇ ਹੀ ਸ਼ੌਕੀਨ ਆ ਤੁਹਾਨੂੰ ਪਤਾ ਤੁਸੀਂ ਵੀ ਭੱਲਿਆਂ ਦੇ।
ਠੀਕ ਆ।
ਬਹਾਨਾ ਹੀ ਲੱਭਦੇ ਰਹਿੰਦੇ ਕੋਈ ਨਾ ਕੋਈ ਖਾਣ ਦਾ।
ਉਹ ਚੱਲ ਕੋਈ ਬੰਦਾ ਇਦਾਂ ਹੀ ਆ, ਜੀਅ ਕਰਦਾ ਹੀ ਆ ਖਾਣ ਨੂੰ। ਆ ਚੱਲੀਏ ਥੱਲੇ, ਕੋਈ ਪਤਾ ਨਹੀਂ ਹੁੰਦਾ ਮੁੜ ਕੇ ਕੋਈ ਕੰਮ ਕਾਰ ਪੈ ਜੇ ਫਿਰ, ਤੇ ਜੇ ਰਸੋਈ ਸਾਫ਼ ਕਰਾਉਣੀ ਤੁਹਾਡਾ ਕਰਾ ਹੀ ਦਿੰਦੇ ਆ।
ਚਲੋ ਫਿਰ।
ਠੀਕ ਆ, ਠੀਕ ਆ। ਨਹੀਂ ਨਹੀਂ ਭੂਆ ਜੀ, ਇੱਦਾਂ ਦੀ ਕੋਈ ਗੱਲ ਨਹੀਂ ਗੀ। ਬਾਕੀ ਕੋਈ ਨਹੀਂ, ਵਿਆਹ ਤੇ ਤੁਸੀਂ ਆਉਣਾ ਹੀ ਆ। ਦੱਸਾਂ ਕਿ ਚੂੜੀਆਂ ਤੇ ਨਾ ਕਿਸੇ ਨੂੰ ਵੀ ਨਹੀਂ ਗਾ ਸੱਦਿਆ। ਨਹੀਂ ਨਹੀਂ, ਕੋਈ ਗੱਲ ਨਹੀਂ, ਬਾਕੀ ਤੁਹਾਡੇ ਤੋਂ ਬਿਨਾਂ ਥੋੜ੍ਹੀ ਕਰਨਾ ਵਾ, ਤੁਹਾਨੂੰ ਪੁੱਛ ਕੇ ਕਰਨਾ ਜੋ ਕਰਨਾ ਵਾ। ਹਾਂਜੀ। ਠੀਕ ਆ ਜੀ, ਠੀਕ ਆ। ਆ ਜਾਓ ਤੁਸੀਂ, ਕੋਈ ਨਹੀਂ, ਤੇ ਤੁਸੀਂ ਵਿਆਹ ਦੇ ਵਿਆਹ ਹੀ ਆਉਣਾ ਵਾ, ਤੁਸੀਂ ਆ ਜਾਓ 2-4 ਦਿਨ ਪਹਿਲਾਂ ਹੀ ਆਣ ਕੇ। ਠੀਕ ਆ ਜੀ, ਠੀਕ ਆ। ਚਲੋ ਠੀਕ ਆ ਭੂਆ ਜੀ, ਸਤਿ ਸ਼੍ਰੀ ਅਕਾਲ। ਠੀਕ ਆ।
ਕਿਹਦਾ ਫੋਨ ਆਉਣ ਡਿਆ ਸੀਗਾ?
ਫੋਨ ਭੂਆ ਦਾ ਸੀਗਾ।
ਅੱਛਾ।
ਹੂੰ। ਗੁੱਸਾ ਕਰਨ ਡੇ ਸੀ, ਆਂਦੇ ਸਾਨੂੰ ਸੱਦਿਆ ਹੀ ਨਹੀਂਗਾ ਤੁਸੀਂ ਚੂੜੀਆਂ ਤੇ।
ਚੱਲ ਕਹਿਣਾ ਸੀ ਤੇ ਕਿਸੇ ਨੂੰ ਨੀ ਗਾ ਸੱਦਿਆ, ਮੰਮੀ ਦੇ ਕਿਹੜੇ ਆਏ ਆ ਰਿਸ਼ਤੇਦਾਰ, ਪੇਕੇ ਕੋਈ ਵੀ ਨਹੀਂ ਆਇਆ ਹੈਗਾ।
ਉਹੀ ਮੈਂ ਕਹਿਣ ਡਿਆ ਵਾਂ, ਮੈਂ ਵੀ ਕਿਸੇ ਨੂੰ ਨਹੀਂ ਗਾ ਸੱਦਿਆ, ਉਹ ਤੇ ਘਰ ਦੇ ਹੀ ਜੀ ਹਾਂ ਬਸ ਆਪਾਂ ਤੇ। ਬਾਕੀ ਮੈਂ ਕਿਹਾ ਕੋਈ ਨਹੀਂ, ਵਿਆਹ ਤੇ ਤੁਸੀਂ ਆਉਣਾ ਹੀ ਆ।
ਆਹੋ।
ਆਹੋ। ਤੇ
ਤੇ ਮੈਂ ਚਾਹ ਲਿਆਵਾਂ ਤੁਹਾਡੇ ਵਾਸਤੇ ਵੀ?
ਚਾਹ ਬਣਾਈ ਆ?
ਬਣਾਈ ਆ, ਉਹ ਨਾ ਅਮਨ ਨੂੰ ਵੀ ਰਹੀ ਠੰਡ ਲੱਗਣ, ਪਤਲੇ ਕੱਪੜੇ ਤੇ ਉਹਨੇ ਪਾਏ ਸੀਗੇ ਤੇ ਉਹ ਮੰਮੀ ਨੂੰ ਵੀ ਦੇ ਕੇ ਆਈ ਆ ਤੇ ਅਮਨ ਨੂੰ ਵੀ ਦੇ ਕੇ ਆਈ ਆ। ਤੇ ਪੀਣੀ ਤੁਸੀਂ ਤੇ ਲਿਆਵਾਂ ਤੁਹਾਡੇ ਵਾਸਤੇ ਵੀ?
ਨਹੀਂ, ਮੈਂ ਤੇ ਨਹੀਂ ਕੀ ਪੀਣੀ, ਤੇ ਉਹਨੂੰ ਠੰਡ ਕਿਉਂ ਲੱਗਣ ਡਈ?
ਦੱਸ ਹਾਂ, ਠੰਡ ਹੈਗੀ ਆ ਹੁਣ ਤੇ ਕੱਪੜੇ ਵੀ ਪਤਲੇ ਪਾਏ ਸੀਗੇ, ਚੂੜੀਆਂ ਚੜ੍ਹਨ ਤੁਹਾਡੇ ਸਾਹਮਣੇ ਵੇਖਿਆ ਤਾਂ ਹੈਗਾ ਤੁਸੀਂ।
ਤੇ ਲੈ ਤੇ ਉਹਨੂੰ ਕਿਹਾ ਤੂੰ ਕੱਪੜਾ ਕੋਈ ਪਾਉਣਾ ਸੀ ਨਾ ਮੋਟਾ, ਉਹ ਤੋਂ ਵਿਆਹ ਵਾ ਤੇ ਉਹ ਤੋਂ ਬਿਮਾਰ ਹੋ ਕੇ ਬਹੂਗੀ, ਕੀ ਫਾਇਦਾ?
ਤਾਂ ਹੀ ਮੈਂ ਚਾਹ ਚੂਹ ਬਣਾ ਕੇ ਦੇ ਕੇ ਆਈ ਆ, ਮੈਂ ਠੰਡ ਨਾ ਲੱਗ ਜੇ ਹੁਣ ਕਿਤੇ।
ਨਹੀਂ, ਮੈਂ ਨਹੀਂ ਪੀਣੀ ਹਲੇ ਚਾਹ।
ਠੀਕ।
ਹਾਂ।
ਚੱਲ ਮੈਂ ਵੇਖ ਲਾਂ ਫਿਰ ਹੋਰ ਕੋਈ ਕੰਮ।
ਆਹੋ।
ਹੈਲੋ, ਮੈਂ ਕੱਲ੍ਹ ਗਈ ਹਾਂ ਤੇ ਕੱਲ੍ਹ ਚੜ੍ਹੀਆਂ ਚੂੜੀਆਂ ਤੇ ਕੁੜੀ ਬਹੁਤ ਸੋਹਣੀ ਲੱਗੇ ਤੇ ਮੈਂ ਵੀ ਬੜੀ ਖੁਸ਼ ਹੋਈ। ਅੱਛਾ, ਤੇ ਪਹਿਲਾਂ ਤੇ ਤੁਸੀਂ ਆਂਦੇ ਹੋ ਹਾਂ ਕੁਝ ਲੈਣਾ ਨਹੀਂ, ਤੇ ਹੁਣ ਮੈਂ ਕਿਹੜੇ ਮੂੰਹ ਨਾਲ ਜਾ ਕੇ ਉਹਨਾਂ ਨੂੰ ਆਖਾਂ? ਮੁੰਡਾ ਤੇ ਮੈਨੂੰ ਪਤਾ ਸਰਪੰਚ ਬਣਿਆ, ਪਰ ਹੁਣ ਮੈਂ ਕੀ ਕਰਾਂ? ਆਹੋ, ਮੁੰਡਾ ਤੇ ਭਾਈ ਸਰਪੰਚ ਵਾ ਤੇ ਤੁਸੀਂ ਆਂਦੇ ਹੁਣ ਵਧੀਆ ਵਿਆਹ ਹੋਏ। ਚਲੋ ਚਾਹੀਦਾ ਤੇ ਹੈ ਵੈ। ਚੰਗਾ, ਫਿਰ ਮੈਂ ਕਰਾਂਗੀ ਉਹਨਾਂ ਨਾਲ ਗੱਲ। ਉਹਨਾਂ ਨਾਲ ਗੱਲ ਕਰਾਂਗੀ ਵੀ ਏਦਾਂ ਹੁਣ ਮੁੰਡੇ ਨੂੰ ਇੰਨਾ ਵੱਡਾ ਅਹੁਦਾ ਮਿਲ ਗਿਆ ਵੈ ਤੇ ਹੁਣ ਭਾਈ ਤੁਸੀਂ ਵੀ ਕੁਝ ਕਰੋ, ਥੋੜ੍ਹਾ ਬਹੁਤਾ ਖਰਚਾ। ਚੰਗਾ, ਫਿਰ ਮੈਂ ਉਹਨਾਂ ਨੂੰ ਫੋਨ ਲਾ ਕੇ ਤੇ ਗੱਲ ਕਰਾਂ। ਹੈਲੋ ਜੀਵਨ, ਕੀ ਹਾਲ ਚਾਲ ਹੈ? ਠੀਕ ਠਾਕ ਆ? ਅੜੀਏ ਮੈਂ ਫੋਨ ਲਾਇਆ, ਤੂੰ ਨਾ ਜਰਾ ਕੁ ਸਾਡੇ ਘਰ ਆ। ਆਖਣਾ ਕੀ ਆ, ਆਏਂਗੀ ਤੇ ਤੈਨੂੰ ਦੱਸਾਂਗੀ। ਨਹੀਂ, ਜ਼ਰੂਰ ਆ ਜਰਾ ਜਰਾ। ਕੋਈ ਨਾ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਉਹ ਅੰਦਰ ਬਹਿ ਕੇ ਕਰਨੀ ਹੁੰਦੀ ਆ, ਫੋਨ ਤੇ ਨਹੀਂ ਹੁੰਦੀ। ਹੁਣ ਛੇਤੀ ਆ ਜਾ, ਆ ਜਾ, ਆ ਜਾ, ਬਹੁਤਾ ਹੁਣ ਟਾਈਮ ਨਾ ਲਾਈ, ਮੈਨੂੰ ਵੀ ਕੰਮ ਵਾ, ਮੈਂ ਕਿਤੇ ਜਾਣਾ ਮੁੜ ਕੇ। ਆਹੋ, ਆ ਜਾ ਫਿਰ। ਆ ਤੇ ਗਈ ਐ, ਉਹ ਤੇ ਆਉਣ ਡਈ ਆ, ਮੈਂ ਹੁਣ ਕਿਹੜੇ ਮੂੰਹ ਨਾਲ ਗੱਲ ਕਰਾਂ? ਹੁਣ ਗੱਲ ਤੇ ਮੈਨੂੰ ਕਰਨੀ ਪੈਣੀ ਐ। ਹੁਣ ਮੁੰਡੇ ਵਾਲੇ ਵੀ ਇੱਦਾਂ ਆਖਣ ਡਏ ਨੇ। ਹੁਣ ਮਨਪ੍ਰੀਤ ਦੀ ਵੀ ਗੱਲ ਸਹੀ ਐ, ਮੁੰਡਾ ਵੀ ਭਾਈ ਬਣਿਆ ਵਾ। ਚੱਲ ਮੈਂ ਕਰ ਦਾਂਗੀ ਗੱਲ, ਜੀ ਕਰੇ ਰਿਸ਼ਤਾ ਕਰਨ, ਜੀ ਕਰੇ ਨਾ ਕਰਨ।
ਨਵ। ਪੁੱਤ, ਮੇਰੀ ਗੱਲ ਸੁਣ, ਮੈਨੂੰ ਨਾ ਤਾਈ ਦਾ ਫੋਨ ਆਇਆ ਵਿਚੋਲਣ ਦਾ।
ਹਾਂਜੀ ਮੰਮੀ। ਕੀ ਕਹਿੰਦੇ ਨੇ ਹੁਣ?
ਪਤਾ ਨਹੀਂ, ਉਹ ਕਹਿੰਦੀ ਆ ਕੋਈ ਗੱਲ ਕਰਨੀ ਆ ਤੇ ਜੀਵਨ ਛੇਤੀ ਆਈ, ਤੇ ਮੈਨੂੰ ਤੇ ਆਪ ਟੈਨਸ਼ਨ ਜੀ ਹੋਣ ਡਈ ਸਗੋਂ, ਪਤਾ ਨਹੀਂ ਕਿਹੜੀ ਗੱਲ ਵਾ।
ਹੁਣ ਮੰਮੀ, ਉਹਨਾਂ ਨੇ ਕਿਹੜੀ ਗੱਲ ਕਰਨੀ ਆ? ਸਾਰੀਆਂ ਗੱਲਾਂ ਤੇ ਹੋ ਗਈਆਂ।
ਪਤਾ ਨਹੀਂ ਉਹ ਪੁੱਤ, ਏਦਾਂ ਕਰ, ਮੈਂ ਸਬਜ਼ੀ ਰੱਖੀ ਆ ਤੇ ਤੂੰ ਕੜਛੀ ਫੇਰਦੀ ਤੇ ਮੈਂ ਜਰਾ ਉਹਦੀ ਗੱਲ ਸੁਣ ਕੇ ਆਈ ਓ।
ਚਲੋ ਫਿਰ ਮੈਂ ਪਹਿਲਾਂ ਸਬਜ਼ੀ ਵੇਖ ਲੈਂਦੀ, ਉਦਾਂ ਤੇ ਮੈਂ ਭਾਂਡੇ ਧੋਣ ਲੱਗੀ ਹਾਂ।
ਭਾਂਡੇ ਬਾਅਦ ਚ ਮਾਂਜੀ ਹੁਣ, ਚੰਗਾ?
ਚਲੋ ਕੋਈ ਨਹੀਂ, ਹੋ ਆਓ ਫਿਰ।
ਆ ਮੈਂ ਜਾਵਾਂ। ਹਾਏ ਹਾਏ, ਪਤਾ ਨਹੀਂ ਕਿਉਂ ਸੱਦ ਲਿਆ ਮੈਨੂੰ ਹੁਣ ਤਾਈ ਨੇ। ਸੁੱਖ ਹੋਵੇ ਸਹੀ, ਪਤਾ ਨਹੀਂ ਕਿਹੜੀ ਗੱਲ ਕਰਨੀ ਆ ਜਿਹੜਾ ਉਸੇ ਵੇਲੇ ਫੋਨ ਕਰਕੇ ਸੱਦ ਲਿਆ ਵੀ ਹੁਣੇ ਹੀ ਆ। ਚੱਲ ਵੇਹਨੀ ਆ ਜਾ ਕੇ ਭਲਾ ਕੀ ਕਹਿੰਦੇ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਬਹਿ ਜਾ। ਹੋਰ ਤੂੰ ਸੁਣਾ, ਕਿੱਦਾਂ?
ਮੈਂ ਵੀ ਵਧੀਆ, ਬਸ ਠੀਕ ਠਾਕ।
ਚਲੋ ਚੰਗਾ ਹੈ, ਠੀਕ ਹੀ ਚਾਹੀਦਾ ਵਾ। ਚੰਗਾ ਫਿਰ ਮੈਂ ਨਾ ਪਾਣੀ ਲਿਆਵਾਂ?
ਨਾ ਨਾ, ਠੰਡ ਬੜੀ ਆ, ਪਾਣੀ ਨਹੀਂ ਮੈਂ ਪੀਣਾ।
ਚਾਹ ਬਣਾਈਏ?
ਉਹ ਨਹੀਂ ਨਹੀਂ, ਕਿਹੜੀ ਕੋਈ ਓਪਰੀ ਗੱਲ ਵਾ, ਆਪਣਾ ਹੀ ਘਰ ਇਹ ਵੀ ਤੇ ਉਹ ਵੀ। ਕੋਈ ਗੱਲ ਨਹੀਂ, ਚਾਹ ਵੀ ਨਹੀਂ ਗੀ ਪੀਣੀ। ਮੈਨੂੰ ਤੇ ਨਾ ਤੁਸੀਂ ਗੱਲ ਦੱਸੋ ਵੀ ਫੋਨ ਕਰਕੇ ਸੱਦਿਆ ਵੀ ਹੁਣੇ ਹੀ ਆ, ਤੇ ਮੈਨੂੰ ਤੇ ਹੋਰ ਤਰ੍ਹਾਂ ਹੀ ਹੋ ਗਿਆ। ਮੈਂ ਕਿਹਾ ਚੱਲ ਜਾ ਕੇ ਪਹਿਲਾਂ ਭੱਜ ਕੇ ਤੁਹਾਡੀ ਗੱਲ ਸੁਣ ਲਾਂ ਤੇ ਫੇਰ ਆ ਕੇ ਕੰਮ ਧੰਦਾ ਵੇਹਨੀ ਕੋਈ।
ਅੜੀਏ ਗੱਲ ਕੀ ਕਰਾਂ, ਗੱਲ ਤੇ ਮੇਰੇ ਕੋਲ ਵੀ ਨਹੀਂ ਹੁੰਦੀ, ਪਰ ਤੇਰੀ ਨਵੀਂ ਕੁੜਮਣੀ ਦਾ ਆਇਆ ਸੀ ਫੋਨ।
ਅੱਛਾ, ਕੀ ਆਂਦੀ ਆ?
ਤੇ ਆਂਦੀ ਸੀ ਭਈ ਅੱਗੇ ਹੀ ਗੱਲ ਹੋਰ ਤੇ ਹੁਣ ਵਾ ਗੱਲ ਹੋਰ, ਹੁਣ ਮੁੰਡਾ ਬਣ ਗਿਆ ਸਰਪੰਚ।
ਅੱਛਾ।
ਤੇ ਏਦਾਂ ਵਾ ਵੀ ਵਿਆਹ ਚੱਜ ਨਾਲ ਕਰਨ।
ਲੈ ਦੱਸ, ਅੱਗੇ ਹੀ ਵਿਆਹ ਮਾੜਾ ਕਰਨਾ ਭਲਾ? ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਅਸੀਂ ਤੇ ਵੈਸੇ ਵੀ ਵਿਆਹ ਬੜਾ ਵਧੀਆ ਕਰਨਾ ਸੀਗਾ, ਤੁਸੀਂ ਨਾ ਵੀ ਕਹਿੰਦੇ ਤੇ ਤਾਂ ਵੀ ਚੰਗਾ ਹੀ ਕਰਨਾ ਸੀਗਾ।
ਚੱਲ ਤੁਹਾਂ ਤੇ ਕਰਨਾ ਸੀ, ਪਰ ਅਗਲੇ ਆਂਦੇ ਹੁਣ ਮਿਲਣੀਆਂ ਵੀ ਸਾਰੀਆਂ ਹੀ ਹੋਣ।
ਹੈਂ?
ਮਿਲਣੀਆਂ ਸਾਰੀਆਂ ਹੀ ਹੋਣ।
ਆਹ ਤੇ ਗੱਲ ਨਹੀਂ ਜੇ ਚੰਗੀ, ਪਹਿਲਾਂ ਗੱਲਾਂ ਹੋਰ ਤੇ ਹੁਣ ਗੱਲਾਂ ਹੋਰ, ਇਹ ਕਿੱਦਾਂ ਦਾ ਕੰਮ ਹੋਇਆ?
ਹੁਣ ਫਿਰ ਉਹਨਾਂ ਨੂੰ ਲੋਕੀ ਡੇ ਨੇ ਹੋਰ ਰਿਸ਼ਤੇ ਕਰਨ, ਆਂਦੇ ਸਾਡਾ ਕਰੋ, ਸਾਡਾ ਕਰੋ।
ਲੈ ਇਹ ਗਾਜਰਾਂ ਮੂਲੀਆਂ ਵਾ, ਹੱਦ ਹੋ ਗਈ ਤੁਹਾਡੇ ਵਾਲੀ। ਫਿਰ ਤੁਸੀਂ ਕਾਹਦੇ ਵਿੱਚ ਚੱਲੇ ਜੇ ਵਿੱਚ? ਤੁਹਾਡੇ ਕੋਲ ਸਟੈਂਡ ਨਹੀਂ ਲਿਆ ਜਾਂਦਾ? ਤੁਸੀਂ ਗੱਲ ਕਰੋ ਠੋਕ ਕੇ ਵੀ ਪਹਿਲਾਂ ਮੈਂ ਇਦਾਂ ਗੱਲ ਕੀਤੀ ਸੀ ਵੀ ਲੈਣਾ ਦੇਣਾ ਕੁਛ ਨਹੀਂਗਾ ਤੇ ਉਹਨਾਂ ਨੂੰ ਕੁੜੀ ਕੁੜੀ ਚਾਹੀਦੀ ਆ ਬਸ, ਹੈਂ? ਤੇ ਹੁਣ ਤੁਸੀਂ ਕਹਿਣ ਡਏ ਜੇ ਵੀ ਉਹਨਾਂ ਨੂੰ ਮਿਲਣੀਆਂ ਵੀ ਚਾਹੀਦੀਆਂ, ਕੱਲ ਨੂੰ ਤੁਸੀਂ ਆਖੋਗੇ ਬਾਕੀ ਦਾਜ ਵੀ ਸਾਰਾ ਚਾਹੀਦਾ ਵਾ।
ਭਈ ਉਹ ਆਂਦੇ ਨੇ, ਹੁਣ ਉਹ ਆਂਦੇ ਨੇ ਵੀ ਸਭ ਕੁਝ ਹੀ ਆਉਣਾ ਚਾਹੀਦਾ। ਤੇ ਮੈਂ ਤੇ ਆਪ ਸ਼ਰਮ ਦੀ ਮਾਰੀ ਗੱਲ ਨਹੀਂ ਸਾਂ ਕਰਦੀ, ਪਰ ਮੈਨੂੰ ਹੁਣ ਕਰਨੀ ਪਈ। ਮੈਂ ਕਿਹਾ ਗੱਲ ਮੈਂ ਖੋਲਾਂ, ਜੇ ਮੈਂ ਗੱਲ ਨਾ ਖੋਲਾਂ ਤੇ ਗੋਲ ਮੋਲ ਗੱਲ ਰਹੇਗੀ ਤੇ ਮੁੜ ਕੇ ਮਾੜੀ ਗੱਲ ਹੋਏਗੀ।
ਮੇਰੀ ਗੱਲ ਸੁਣੋ, ਜਾਂ ਤੇ ਬੰਦਾ ਪਹਿਲਾਂ ਆਪਣੀ ਜ਼ੁਬਾਨ ਬੰਦ ਰੱਖੇ, ਹੈਂ? ਤੇ ਧੀ ਵਾਲੇ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਵੀ ਮੈਂ ਕਰਨਾ ਵਾ, ਜਿੱਦਾਂ ਮਰਜ਼ੀ ਅਗਲਾ ਕਰੇ। ਤੇ ਪਹਿਲਾਂ ਕਹਿ ਤਾ ਜੀ ਸਾਨੂੰ ਕੁਛ ਚਾਹੀਦਾ ਹੀ ਨਹੀਂ, ਸਾਡੇ ਘਰ ਧੀ ਦੀ ਕਮੀ ਆ, ਬਸ ਸਾਨੂੰ ਧੀ ਚਾਹੀਦੀ ਆ, ਤੇ ਮੁੜ ਕੇ ਜ਼ੁਬਾਨ ਤੋਂ ਪਤਾ ਨਹੀਂ ਲੋਕੀ ਕਿੱਦਾਂ ਫਿਰ ਜਾਂਦੇ ਆ।
ਹੁਣ ਪੈਲੀ ਬੰਨਾ ਵੀ ਜੀਵਨ ਹੋਇਆ।
ਚਲੋ ਠੀਕ ਆ, ਮੈਂ ਮੰਨਨੀ ਆ ਪੈਲੀ ਬੰਨਾ ਹੈਗਾ ਮੁੰਡੇ ਦਾ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਅੱਜ ਗੱਲ ਹੋਰ ਤੇ ਕੱਲ ਹੋਰ, ਹੈਂ? ਪਹਿਲਾਂ ਸਾਨੂੰ ਫਸਾ ਲਿਆ ਵਾ, ਪਹਿਲਾਂ ਹੁਣ ਵਿਆਹ ਨੇੜੇ ਨੇੜੇ ਆਉਣ ਡਿਆ ਵਾ ਤੇ ਹੁਣ ਹਾਂ ਗੱਲਾਂ ਨਿਕਲਣ ਡੈ ਪਈਆਂ ਵਾ। ਹੁਣ ਸਾਰੇ ਪਿੰਡ 'ਚ ਪਤਾ ਲੱਗ ਗਿਆ ਵੀ ਕੁੜੀ ਦਾ ਵਿਆਹ ਦਿੱਤਾ ਵਾ। ਨਾ ਹੀ ਗਾਂਹ ਜੋਗੇ ਤੇ ਨਾ ਹੀ ਪਛਾਂ ਜੋਗੇ, ਸਾਨੂੰ ਤੇ ਵਿੱਚ ਲਿਆ ਕੇ ਮਾਰਿਆ ਨਾ ਹੁਣ ਤੁਸੀਂ।
ਗੱਲ ਏਦਾਂ ਵੀ ਮੈਂ ਤੁਹਾਨੂੰ ਗੱਲ ਦੱਸ ਦਿੱਤੀ ਹੈ ਸੱਚੀ, ਮੈਂ ਤੁਹਾਡੇ ਨਾਲ ਗੱਲ ਦਿੱਤੀ ਹੈ ਖੋਲ, ਹੁਣ ਤੁਸੀਂ ਆਪਣੀ ਮਰਜ਼ੀ ਕਰੋ।
ਆਹ ਕਿੱਦਾਂ ਦੀ ਗੱਲ ਹੋਈ, ਆਪਣੀ ਮਰਜ਼ੀ ਕਰੋ? ਨਾ ਬੰਦੇ ਨੂੰ ਜੀਣ ਜੋਗਾ ਛੱਡੋ ਤੇ ਨਾ ਮਰਿਆ ਜੋਗਾ ਛੱਡੋ, ਹੈਂ, ਤੇ ਆਪਣੀ ਮਰਜ਼ੀ ਕਰ ਲਓ ਇਹ।
ਪਰ ਫਿਰ ਜੀਵਨ ਮੈਂ ਕੀ ਕਰ ਸਕਨੀ ਆ ਜਦੋਂ ਅਗਲੇ ਹੁਣ ਡਏ ਨੇ ਆਖਣ।
ਤੁਸੀਂ ਤੇ ਉਦੋਂ ਬੜੀਆਂ ਸਿਫਤਾਂ ਕਰਦੇ ਹੁੰਦੇ ਸੀਗੇ, ਅਹੇ ਉੱਥੇ ਤੇ ਗੱਲ ਹੀ ਨਹੀਂ ਕੋਈ ਕਰਨ ਵਾਲੀ, ਨਾਲੇ ਤੁਹਾਡੀ ਰਿਸ਼ਤੇਦਾਰੀ, ਤੁਹਾਡਾ ਇੰਨਾ ਮਾਣ ਨਹੀਂ ਹੈਗਾ ਉੱਥੇ।
ਤੈਨੂੰ ਪਤਾ ਹੀ ਹੈ ਨਾ, ਦੁਨੀਆ ਫਿਰ ਬਦਲ ਜਾਂਦੀ ਹੈ, ਆਂਦੇ ਕੁਝ ਤੇ ਮੁੜ ਕੇ ਕੁਝ ਕਰਦੇ।
ਨਾ ਤੁਸੀਂ ਤੇ ਪੋਲੇ ਜੇ ਮੂੰਹ ਨਾਲ ਕਹਿਤਾ ਵੀ ਆਪਣੀ ਮਰਜ਼ੀ ਕਰੋ ਹੁਣ। ਹੁਣ ਅਸੀਂ ਨਾ ਗਾਂਹ ਜੋਗੇ ਨਾ ਪਛਾਂ ਜੋਗੇ, ਕੁੜੀ ਨੂੰ ਚੂੜੀਆਂ ਵੀ ਚੜਾਤੀਆਂ ਤੁਹਾਡੇ ਸਾਹਮਣੇ, ਹੈ। ਹੁਣ ਅਸੀਂ ਕਿੱਦਾਂ ਨਾ ਕਰੀਏ? ਅਸੀਂ ਤੇ ਫਸ ਗਏ ਆ। ਹੁਣ ਤੁਸੀਂ ਹੱਲ ਦੱਸੋ ਸਾਨੂੰ ਵੀ ਕਰੀਏ ਕੀ ਹੁਣ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਆਖਾਂਗੀ ਭਈ ਉਹ ਵੀ ਪੈਰ ਤੇ ਕਿੱਦਾਂ ਕਰਨ। ਚੱਲ ਬਹੁਤਾ ਨਹੀਂ ਤੇ ਕੁਛ ਨਾ ਕੁਛ ਤੇ ਜੀਵਨ ਕਰਨਾ ਹੀ ਪੈਣਾ।
ਮੈਨੂੰ ਨਹੀਂ ਜੇ ਕੁਛ ਸਮਝ ਆਉਂਦੀ, ਤੁਸੀਂ ਤੇ ਮੇਰਾ ਸਿਰ ਹੀ ਘੁਮਾ ਕੇ ਰੱਖਤਾ ਵਾ। ਅਸੀਂ ਤੇ ਆਪਣੇ ਤਰੀਕੇ ਨਾਲ ਲੱਗੇ ਸੀਗੇ, ਸਾਨੂੰ ਕੀ ਪਤਾ ਹੈ ਸਿਆਪਾ ਅੰਤਰਾ ਹੋਰ ਵਿੱਚ ਡਾਹ ਦੇਣਾ ਇਹਨਾਂ ਨੇ। ਪਹਿਲਾਂ ਨਾ ਕੁੰਦੇ, ਪਹਿਲਾਂ ਆਪਣੀਆਂ ਜ਼ਬਾਨਾਂ ਬੰਦ ਰੱਖਦੇ ਤਾਂ ਅਸੀਂ ਸਭ ਕੁਝ ਕਰਨਾ ਸੀਗਾ, ਐਡੇ ਰਹੇ ਨਹੀਂ ਆਪਾਂ। ਫਿਰ ਬੰਦਾ ਆਪਣੇ ਆਪ ਨੂੰ ਉਦਾਂ ਦਾ ਕਰ ਲੈਂਦਾ ਵਾ, ਠੀਕ ਆ ਨਾ? ਹੁਣ ਕਰਦੀ ਆ ਜਾ ਕੇ ਤੇ ਪਿਓ ਨਾਲ ਸਲਾਹ ਵੀ ਕੀ ਆਂਦੇ ਆ।
ਆਹ ਹੁਣ ਤੂੰ ਵੀ ਸੱਚੀ ਐ, ਮੈਂ ਇਹ ਨਹੀਂ ਆਂਦੀ ਤੁਸੀਂ ਨਹੀਂ ਸੱਚੇ, ਪਰ ਉਹਨਾਂ ਨੂੰ ਹੁਣ ਲੋਕੀ ਨਹੀਂ ਛੱਡਣ ਦੇ।
ਮੈਨੂੰ ਨਹੀਂ ਪਤਾ ਕੌਣ ਛੱਡਣ ਡਿਆ ਤੇ ਕੌਣ ਨਹੀਂ ਛੱਡਣ ਡਿਆ, ਪਰ ਸਾਡੇ ਭੈ ਦਾ ਸਿਆਪਾ ਪੈ ਗਿਆ ਕਿ ਨਹੀਂ ਪੈ ਗਿਆ? ਹੁਣ ਜਾ ਕੇ ਮੈਂ ਗੱਲ ਕਰਦੀ ਉਹਨਾਂ ਦੇ ਨਾਲ, ਫੇਰ ਵੇਹਨੀ ਕੀ ਕਰਨਾ ਵਾ। ਤੁਸੀਂ ਤੇ ਮੂੰਹ ਹਿਲਾਤਾ, ਤੁਹਾਨੂੰ ਕੀ। ਜਾਨੀ ਆ ਹੁਣ ਮੈਂ।
ਅੜੀਏ ਬਹਿ ਜਾ, ਬਹਿ ਜਾ, ਕਿਤੇ ਚਾਹ ਦਾ ਘੁੱਟ ਨਹੀਂ ਪੀਤਾ।
ਬਥੇਰੀ ਚਾਹ ਪਿਆਲਤੀ ਤੁਸੀਂ ਮੈਨੂੰ, ਠੀਕ ਵਾ ਨਾ? ਆ ਜਿਹੜੀ ਏਡੀ ਵੱਡੀ ਟੈਨਸ਼ਨ ਦੇਤੀ ਆ ਨਾ, ਇਹ ਹੁਣ ਵੇਖਾਂ ਜਾ ਕੇ ਵੀ ਕਿੱਦਾਂ ਹੱਲ ਕਰਨਾ ਇਹਦਾ। ਬਹਿ ਜਾ ਇੱਥੇ।
ਉਹ ਵੀ ਸੱਚੀ ਐ, ਇਹ ਵੀ ਸੱਚੀ ਐ ਤੇ ਮੈਂ ਵੀ ਸੱਚੀ ਆ। ਲੋਕੀ ਪਹਿਲਾਂ ਹੋਰ ਹੁੰਦੇ ਨੇ, ਮੁੜ ਕੇ ਹੋਰ ਹੋ ਜਾਂਦੇ ਨੇ। ਹੁਣ ਵਿਆਹ ਤੇ ਮੂੰਹ ਤੇ ਆ ਗਿਆ, ਹੁਣ ਇਹ ਵੀ ਕੀ ਕਰਨ, ਕਿੱਥੋਂ ਸੋਨੇ ਬਣਾਉਣ ਤੇ ਕਿੱਥੋਂ ਦਾਜ ਬਣਾਉਣ। ਮਨਪ੍ਰੀਤ ਨੇ ਵੀ ਨੇ ਕੰਮ ਨਹੀਂ ਚੰਗਾ ਕੀਤਾ, ਹੱਦ ਹੀ ਕਰ ਛੱਡੀ, ਐਡਾ ਮੂੰਹ ਅੱਡ ਲਿਆ। ਤੂੰ ਸਗੋਂ ਆਖ ਸਭ ਕੁਝ ਸਾਨੂੰ ਰੱਬ ਨੇ ਦਿੱਤਾ ਹੈ ਤੇ ਅਸੀਂ ਆਪਣੀ ਜ਼ੁਬਾਨ ਤੇ ਰਹੀਏ ਨਾ। ਲੋਕੀ ਭੁੱਲ ਜਾਂਦੇ ਨੇ, ਲੋਕੀ ਤੇ ਭੁੱਲ ਜਾਂਦੇ ਨੇ ਰੁਪਈਆ ਵੇਖ ਕੇ। ਮੈਂ ਤੇ ਸਗੋਂ ਗਈ ਆ ਫਸ, ਸਿਆਣੀ ਬਿਆਣੀ, ਮੈਂ ਤੇ ਕਦੀ ਇਹੋ ਜਿਹਾ ਕੰਮ ਨਹੀਂ ਸੀ ਕੀਤਾ। ਹੁਣ ਮੈਨੂੰ ਇਹਨਾਂ ਕੋ ਵੀ ਸ਼ਰਮ ਆਉਣ ਡਈ ਆ, ਕੁੜੀ ਵਾਲਿਆਂ ਕੋ ਵੀ, ਉਹ ਵੀ ਵਿਚਾਰੇ ਕੀ ਕਰਨ, ਤੇ ਉਹ ਵੀ ਨਹੀਂ ਹਟਦੇ, ਉਹ ਵੀ ਆਂਦੇ ਹਾਂ ਲੈਣਾ ਹੀ ਲੈਣਾ। ਚਲੋ ਮਰਜ਼ੀਆਂ ਨੇ।